ਜਿਹੜੇ ਪ੍ਰਵਾਸੀ ਉਰੇ ਆਉਂਦੇ ਆ ਜੀ, ਉਹ ਅਸੀਂ ਨਹੀਂ ਕਹਿੰਦੇ ਵੀ ਸਾਰੇ ਹੀ ਕ੍ਰਿਮੀਨਲ ਹੈ। ਉਹ ਕੁਝ ਬੰਦੇ ਉੱਧਰੋਂ ਵਾਰਦਾਤ ਕਰਕੇ ਆ ਕੇ ਉਰੇ ਰਹਿਣ ਲੱਗ ਜਾਂਦੇ, ਵੈਰੀਫਿਕੇਸ਼ਨ ਨਹੀਂ ਕਰਾਉਂਦੇ। ਗੁਟਕਾ ਖਾ ਕੇ ਮੋਟਰਸਾਈਕਲ ਤੇ ਜਾਂਦੇ ਜਾਂ ਤੁਰ ਕੇ ਜਾਂਦੇ ਆ, ਜਾਂਦੇ ਜਾਂਦੇ ਇਹ ਧਾਰਮਿਕ ਸਥਾਨਾਂ ਦੇ ਮੂਹਰੇ ਜਾਂ ਗੁਰਦੁਆਰਾ ਸਾਹਿਬ ਹੋ ਜਾਏ ਜਾਂ ਮੰਦਿਰ ਹੋ ਜਾਏ, ਉਹਦੇ ਮੂਹਰੇ ਮੂਹਰੇ ਜਾਂਦੇ ਇਹ ਥੁੱਕ ਕੇ ਚਲੇ ਜਾਂਦੇ ਆ। ਗਲੀ ਦੇ ਵਿੱਚ ਚਾਰ ਚਾਰ ਬੰਦੇ ਇੱਕ ਮੋਟਰਸਾਈਕਲ ਤੇ ਬੈਠ ਕੇ ਕਦੀ ਉੱਧਰ ਨੂੰ ਕਦੀ ਉੱਧਰ ਨੂੰ, ਕਈ ਵਾਰ ਤਾਂ ਬਜ਼ੁਰਗ ਆ ਤੁਰੇ ਜਾਂਦੇ ਹੁੰਦੇ ਆ ਜੀ, ਉਹਨਾਂ ਭਾਈ ਇੱਕੋ ਲਗਤ ਪਾਸੇ ਨਹੀਂ ਹੋਇਆ ਜਾਂਦਾ, ਉਹਦੇ ਵਿੱਚ ਮਾਰਦੇ ਆ। ਇਹ ਜੋ ਹਿਜੜੇ ਆ ਉਹ ਧੱਕਾ ਕਰਦੇ ਆ ਜਾਂ ਕੁਛ ਤੋਂ ਇਕਵੰਜਾ ਹਜ਼ਾਰ ਕਿਸ ਤੋਂ ਲੱਖ ਮੰਗਦੇ ਸੀ, ਉਹਨਾਂ ਵਾਸਤੇ ਲਿਖਿਆ ਗਿਆ ਜੀ।
ਯਾਨੀ ਸਿਰਫ ਪ੍ਰਵਾਸੀਆਂ ਲਈ ਨਹੀਂ ਹੈ, ਹਿਜੜਿਆਂ ਲਈ ਵੀ ਹੈਗਾ ਕਿ ਕਿ ਤੁਸੀਂ ਧੱਕਾ ਨਹੀਂ ਕਰ ਸਕਦੇ।
ਨਹੀਂ ਨਹੀਂ, ਪ੍ਰਵਾਸੀਆਂ ਦੇ ਬੱਚੇ ਹੁੰਦਾ ਤਾਂ ਉਹਨਾਂ ਨਾਲ ਵੀ ਧੱਕਾ ਕਰਦੇ ਤੇ ਆ ਕੇ, ਤੇ ਉਹਨਾਂ ਨਾਲ ਵੀ ਉਹ ਧੱਕਾ ਨਹੀਂ ਕਰ ਸਕਦੇ। ਉਹਨਾਂ ਨੂੰ ਜੋ ਇਕੱਤੀ ਸੌ ਰੁਪਈਆ ਵਿਆਹ ਤੇ ਇੱਕੀ ਸੌ ਬੱਚਾ ਜੰਮਣ ਤੇ, ਇਹ ਮਤਾ ਆਲਰੇਡੀ ਮੇਰੇ ਖਿਆਲ ਚ ਕੌਂਸਲ ਚ ਪਾਸ ਹੋਇਆ ਵਾ ਜੀ।
ਬਿਲਕੁਲ, ਕਿਹਾ ਜਾਂਦਾ ਕਿ ਦੇਸ਼ ਨੂੰ ਚਲਾਇਆ ਜਾਏ ਜਾਂ ਪਿੰਡ ਨੂੰ ਚਲਾਇਆ ਜਾਏ ਜਾਂ ਫੌਜ ਨੂੰ ਚਲਾਇਆ ਜਾਏ, ਡਿਸਪਲਿਨ ਬਹੁਤ ਜ਼ਰੂਰੀ ਹੈ। ਉਹ ਇਹ ਡਿਸਪਲਿਨ ਲਈ ਇਹ ਕਹਿ ਰਹੇ ਕਿ ਮਤਾ ਨਹੀਂ ਪਾਇਆ, ਅਸੀਂ ਅਪੀਲ ਕੀਤੀ ਹੈ। ਆ ਪਿੱਛੇ ਤੁਸੀਂ ਮੇਰੇ ਬੋਰਡ ਦੇਖ ਰਹੇ ਹੋਵੋਗੇ, ਇਹ ਕੁਛ ਹੀ ਦੇਰ 'ਚ ਬੋਰਡ ਉੱਠ ਕੇ ਜਿਹੜਾ ਹੈਗਾ ਇਹ ਲਾਏ ਜਾਣਗੇ ਹਰ ਪਾਸੇ, ਪਿੰਡ ਦੇ ਹਰ ਪਾਸੇ ਜਿਹੜੇ ਉਹ ਲਾਏ ਜਾਣਗੇ, ਜਿਹਦੇ ਵਿੱਚ ਲਿਖਿਆ ਗਿਆ ਹੈ ਕਿ ਅਸੀਂ ਅਪੀਲ ਕਰਦੇ ਹਾਂ ਉਹ ਪ੍ਰਵਾਸੀਆਂ ਨੂੰ ਜਿਹੜੇ ਬਾਹਰਲੇ ਪ੍ਰਦੇਸ਼ਾਂ ਚੋਂ ਆ ਕੇ ਇੱਥੇ ਆ ਕੇ ਆਪਣੇ ਕੰਮ ਦੀ ਤਲਾਸ਼ 'ਚ ਜਿਹੜਾ ਕੰਮ ਕਰਦੇ ਨੇ। ਮੇਰੇ ਨਾਲ ਇਸ ਵਕਤ ਇੱਥੇ ਦੇ ਕਾਉਂਸਲਰ ਨੇ, ਪਿੰਡ ਦੇ ਮੋਹਤਵਾਰ ਬੰਦੇ ਇੱਥੇ ਨੇ, ਯੂਥ ਇੱਥੇ ਹੈ, ਨੌਜਵਾਨ ਸਭਾ ਸਮੂਹ ਪਿੰਡ ਜੰਡਪੁਰਾ। ਸਭ ਤੋਂ ਪਹਿਲਾਂ ਸਰ, ਕਿਉਂਕਿ ਦੇਖੋ ਪ੍ਰਵਾਸੀ ਨੇ, ਹੈ ਨਾ, ਹਰ ਕੋਈ ਆਪਣੀ ਜ਼ਿੰਦਗੀ ਲਈ ਕਮਾਉਣ ਦੇ ਲਈ ਪੈਸੇ, ਹੈ ਨਾ, ਹਰ ਕੋਈ ਕਿਤੇ ਨਾ ਕਿਤੇ ਜਾਂਦਾ ਹੀ ਹੈ, ਪਰ ਇੱਕ ਕਹਿ ਲਈਏ ਕਿ ਡਿਸਪਲਿਨ ਦੇ ਤੌਰ ਤੇ ਅਪੀਲ ਲਾਈ ਗਈ ਹੈ ਜਾਂ ਇਹ ਸਾਰੇ ਰੂਲਸ ਫੋਲੋ ਕਰਨ ਲਈ ਕੀ ਕਰ ਰਹੇ ਹੋ ਤੇ ਕਿਹੜੇ ਕਿਹੜੇ ਰੂਲਸ ਨੇ ਉਹ ਦੱਸਿਓ ਜ਼ਰੂਰ।
ਠੀਕ ਹੈ, ਡੇਲੀ ਪੋਸਟ ਦੇਖਦੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੁਹਾਨੂੰ ਸਾਰੇ ਪਿੰਡ ਜੰਡਪੁਰ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ ਜੀ। ਇਹ ਇੱਕ ਅਪੀਲ ਲਾ ਲਓ ਜਾਂ ਇੱਕ ਰਿਕੁਐਸਟ ਲਾ ਲਓ ਤੁਸੀਂ, ਜੋ ਅਸੀਂ ਸਾਰੇ ਪਿੰਡ ਦੇ ਨੌਜਵਾਨ ਬਜ਼ੁਰਗਾਂ ਵੱਲੋਂ ਸਲਾਹ ਲੈ ਕੇ ਕੀਤੀ ਗਈ ਹੈ। ਇਸ ਦੇ ਵਿੱਚ ਪ੍ਰਵਾਸੀਆਂ ਵੱਲੋਂ ਵੈਰੀਫਿਕੇਸ਼ਨ ਲਾਜ਼ਮੀ ਹੈ ਜੀ, ਕਿਉਂਕਿ ਜਿਹੜੇ ਪ੍ਰਵਾਸੀ ਉਰੇ ਆਉਂਦੇ ਆ ਜੀ, ਉਹ ਅਸੀਂ ਨਹੀਂ ਕਹਿੰਦੇ ਵੀ ਸਾਰੇ ਹੀ ਕ੍ਰਿਮੀਨਲ ਹੈ। ਉਹ ਕੁਝ ਬੰਦੇ ਉੱਧਰੋਂ ਵਾਰਦਾਤ ਕਰਕੇ ਆ ਕੇ ਉਰੇ ਰਹਿਣ ਲੱਗ ਜਾਂਦੇ, ਵੈਰੀਫਿਕੇਸ਼ਨ ਨਹੀਂ ਕਰਾਉਂਦੇ। ਇਸ ਕਰਕੇ ਉਹ ਉਰੇ ਵੀ ਵਾਰਦਾਤ ਕਰਕੇ ਗਾਹਾਂ ਭੱਜ ਜਾਂਦੇ ਜੀ। ਇਸ ਕਰਕੇ ਹਰੇਕ ਪ੍ਰਵਾਸੀ ਨੂੰ ਵੈਰੀਫਿਕੇਸ਼ਨ, ਜਿਹੜਾ ਵੀ ਰੈਂਟ ਤੇ ਲਊਗਾ, ਜਾਂ ਉਹ ਪ੍ਰਵਾਸੀ ਹੈ ਜਾਂ ਉਹ ਪੰਜਾਬੀ ਹੈ ਜਾਂ ਨੋ ਪੰਜਾਬੀ ਹੈ, ਉਹਨੂੰ ਵੈਰੀਫਿਕੇਸ਼ਨ ਜ਼ਰੂਰੀ ਹੈ ਜੀ। ਨੰਬਰ ਦੂਜਾ ਮਤਾ ਸਾਡਾ ਜੀ ਪ੍ਰਵਾਸੀ ਪਾਨ ਗੁਟਕਾ ਬੀੜੀ ਜਾਂ ਇੱਦਾਂ ਦਾ, ਇਹ ਤਾਂ ਪਾਇਆ ਗਿਆ ਜੀ, ਤਾਂ ਗੱਲ ਲਿਖੀ ਗਈ ਹੈ ਜੀ, ਕਿਉਂਕਿ ਜਦੋਂ ਇੱਕ ਗੁਟਕਾ ਖਾ ਕੇ ਮੋਟਰਸਾਈਕਲ ਤੇ ਜਾਂਦੇ ਜਾਂ ਤੁਰ ਕੇ ਜਾਂਦੇ ਆ, ਜਾਂਦੇ ਜਾਂਦੇ ਇਹ ਧਾਰਮਿਕ ਸਥਾਨਾਂ ਦੇ ਮੂਹਰੇ ਜਾਂ ਗੁਰਦੁਆਰਾ ਸਾਹਿਬ ਹੋ ਜਾਏ ਜਾਂ ਮੰਦਿਰ ਹੋ ਜਾਏ, ਉਹਦੇ ਮੂਹਰੇ ਮੂਹਰੇ ਜਾਂਦੇ ਇਹ ਥੁੱਕ ਕੇ ਚਲੇ ਜਾਂਦੇ ਆ, ਜਿਹਦੇ ਨਾਲ ਬੇਅਦਬੀ ਵੀ ਹੁੰਦੀ ਹੈ ਤੇ ਗੰਦਗੀ ਵੀ ਫੈਲਦੀ ਹੈ, ਬਿਮਾਰੀਆਂ ਫੈਲਣ ਦਾ ਵੀ ਖਤਰਾ ਰਹਿੰਦਾ ਏ, ਤੇ ਇਹ ਤਾਂ ਕਰਕੇ ਲਿਖਿਆ ਗਿਆ ਜੀ। ਤੇ ਤੀਜਾ ਨੰਬਰ ਸਾਡਾ ਜਿੱਥੇ ਪੰਜਾਬੀ ਪ੍ਰਵਾਸੀ ਰਹਿੰਦੇ ਉਸ ਜਗ੍ਹਾ ਤੇ ਕੂੜੇਦਾਨ, ਇਹ ਜਿਹੜੇ ਮਾਲਕ ਰੱਖ ਰਹੇ ਆ ਨਾ ਜੀ ਇਹਨਾਂ ਨੂੰ ਕਿਰਾਏ ਤੇ, ਉਹਨਾਂ ਵਾਸਤੇ ਲਿਖਿਆ ਗਿਆ ਵੀ ਜਿਹੜੇ ਵੀ ਬੰਦੇ ਨੇ ਪ੍ਰਵਾਸੀ ਬੰਦੇ ਰੱਖਣੇ ਆ ਉਹਨੂੰ ਕੂੜਾਦਾਨ ਰੱਖਣਾ ਜ਼ਰੂਰੀ ਹੈ, ਕਿਉਂਕਿ ਇਹ ਜੀ ਆਉਣ ਜਾਣ ਵਿੱਚ ਰਸਤੇ ਦੇ ਵਿੱਚ ਕੂੜੇ ਸਿੱਟੀ ਜਾਂਦੇ ਆ ਜੀ, ਜਿਹਦੇ ਨਾਲ ਜਿਹੜੇ ਦੂਜੇ ਬੰਦੇ ਰਹਿੰਦੇ ਆ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ ਜੀ। ਇਹ ਤਾਂ ਕਰਕੇ ਲਿਖਿਆ ਗਿਆ ਜੀ। ਤੇ ਚੌਥਾ ਨੰਬਰ, ਪ੍ਰਵਾਸੀ ਜਿਹੜੇ ਰਾਤ ਨੂੰ ਨੌ ਵਜੇ ਤੋਂ ਬਾਅਦ ਜੀ, ਨੌ ਵਜੇ ਤੋਂ ਬਾਅਦ ਜੀ ਬਗੈਰ ਕੰਮ ਤੋਂ, ਬਗੈਰ ਕਿਸੇ ਗੱਲ ਤੋਂ ਜੀ ਗਲੀ ਦੇ ਵਿੱਚ ਚਾਰ ਚਾਰ ਬੰਦੇ ਇੱਕ ਮੋਟਰਸਾਈਕਲ ਤੇ ਬੈਠ ਕੇ ਕਦੀ ਉੱਧਰ ਨੂੰ ਕਦੀ ਉੱਧਰ ਨੂੰ, ਕਈ ਵਾਰ ਤਾਂ ਬਜ਼ੁਰਗਾਂ ਤੁਰੇ ਜਾਂਦੇ ਹੁੰਦੇ ਆ ਜੀ, ਉਹਨਾਂ ਭਾਈ ਇੱਕੋ ਲਗਤ ਪਾਸਾ ਨਹੀਂ ਹੋਇਆ ਜਾਂਦਾ, ਉਹਦੇ ਵਿੱਚ ਮਾਰਦੇ ਆ। ਜਾਂ ਬੱਚੇ ਆ ਪਿੰਡ ਦੇ ਵਿੱਚ, ਉਹ ਖੇਲਦੇ ਖੇਲਦੇ ਗਲੀ 'ਚ ਆ ਜਾਂਦੇ ਆ, ਇਹ ਨਹੀਂ ਦੇਖਦੇ ਹੈਗੇ, ਇਹ ਮੋਟਰਸਾਈਕਲ ਵਿੱਚ ਮਾਰਦੇ ਆ।
ਅੱਛਾ, ਵੱਡੀ ਗੱਲ ਇਹ ਹੈ, ਮੈਂ ਆਖਿਰ 'ਚ ਵੀ ਇੱਕ ਚੀਜ਼ ਪੜ੍ਹਨਾ ਚਾਹੂੰਗਾ, ਬੱਚਾ ਜੰਮਣ ਤੇ ਜਾਂ ਅਤੇ ਵਿਆਹ ਤੇ ਖੁਸ਼ੀਆਂ ਨੂੰ ਇੱਕੀ ਸੌ ਰੁਪਏ ਵਧਾਈ ਦਿੱਤੀ ਜਾਵੇਗੀ। ਯਾਨੀ ਡਿਸਪਲਿਨ ਨਹੀਂ, ਇਹ ਇੱਕ ਅੱਛੀ ਚੀਜ਼ ਵੀ ਹੈਗੀ ਹੈ ਕਿ ਜੇ ਉਹਨਾਂ ਦੇ ਪ੍ਰਵਾਸੀਆਂ ਜੇ ਕਿਸੇ ਦੇ ਬੱਚਾ ਹੋਇਆ ਜਾਂ ਵਿਆਹ ਹੈ ਤਾਂ ਉਹਦੇ ਵੱਲੋਂ ਇੱਕੀ ਸੌ ਰੁਪਏ ਜਿਹੜਾ ਹੈਗਾ ਪਿੰਡ ਵੱਲੋਂ ਦਿੱਤੇ ਜਾਣਗੇ।
ਹਾਂਜੀ, ਨਹੀਂ ਨਹੀਂ ਪਿੰਡ ਵੱਲੋਂ ਦਿੱਤੇ ਨਹੀਂ ਜਾਣਗੇ ਜੀ।
ਹਾਂ, ਇਹ ਕੀ ਹੈ?
ਇਹ ਹਿਜੜਿਆਂ ਵਾਸਤੇ ਅਸੀਂ ਪਹਿਲਾਂ ਆਪਣੇ ਕੌਂਸਲ ਦੇ ਵਿੱਚ ਮਤਾ ਵੀ ਇਹਦਾ ਪਾਸ ਕਰਿਆ ਵਾ ਜੀ। ਇਹ ਜੋ ਹਿਜੜੇ ਆ ਉਹ ਧੱਕਾ ਕਰਦੇ ਆ ਜਾਂ ਕੁਛ ਤੋਂ ਇਕਵੰਜਾ ਹਜ਼ਾਰ ਕਿਸ ਤੋਂ ਲੱਖ ਮੰਗਦੇ ਸੀ, ਉਹਨਾਂ ਵਾਸਤੇ ਲਿਖਿਆ ਗਿਆ ਜੀ।
ਯਾਨੀ ਸਿਰਫ ਪ੍ਰਵਾਸੀਆਂ ਲਈ ਨਹੀਂ ਹੈ, ਹਿਜੜਿਆਂ ਲਈ ਵੀ ਹੈਗਾ ਕਿ ਤੁਸੀਂ ਧੱਕਾ ਨਹੀਂ ਕਰ ਸਕਦੇ।
ਬੱਚਾ ਨਹੀਂ ਨਹੀਂ ਪ੍ਰਵਾਸੀਆਂ ਦੇ ਬੱਚੇ ਹੁੰਦਾ ਤਾਂ ਉਹਨਾਂ ਨਾਲ ਵੀ ਧੱਕਾ ਕਰਦੇ ਤੇ ਆ ਕੇ, ਤੇ ਉਹਨਾਂ ਨਾਲ ਵੀ ਉਹ ਧੱਕਾ ਨਹੀਂ ਕਰ ਸਕਦੇ। ਉਹਨਾਂ ਨੂੰ ਜੋ ਇਕੱਤੀ ਸੌ ਰੁਪਈਆ ਵਿਆਹ ਤੇ ਇੱਕੀ ਸੌ ਬੱਚਾ ਜੰਮਣ ਤੇ, ਇਹ ਮਤਾ ਆਲਰੇਡੀ ਮੇਰੇ ਖਿਆਲ ਚ ਕੌਂਸਲ ਚ ਪਾਸ ਹੋਇਆ ਵਾ ਜੀ, ਮੋਹਾਲੀ ਚ ਵੀ ਪਾਸ ਹੋਇਆ ਜੀ ਇਹ ਮਤਾ।
ਪਰ ਕੀ ਲੱਗਦਾ ਇੰਨੀ ਲੋੜ ਕਿਹਨੂੰ ਪੈ ਗਈ ਕਿ ਇਸ ਤਰੀਕੇ ਨਾਲ ਤੁਸੀਂ ਜਿਹੜਾ ਹੈਗਾ ਮਤਾ ਪਾਸ ਕਰ ਲਿਆ, ਅਪੀਲ ਕਹਿ ਲਈਏ ਇਹਨੂੰ ਕਰਨੀ ਪਈ ਹੈ, ਕਾਰਨ ਕੀ ਸੀਗਾ? ਕਿੰਨੇ ਕੁ ਪ੍ਰਵਾਸੀ ਜਿਹੜੇ ਨੇ ਉਹ ਪਿੰਡ 'ਚ ਰਹਿੰਦੇ ਨੇ?
ਪੰਜ ਸੌ ਤੋਂ ਪਲੱਸ ਪ੍ਰਵਾਸੀ ਪਿੰਡ ਚ ਰਹਿੰਦੇ ਆ ਜੀ। ਇਹ ਸਾਨੂੰ ਜ਼ਿਆਦਾ ਹੀ ਜ਼ਰੂਰੀ ਹੋ ਗਿਆ ਸੀ ਇਹ ਮਤਾ ਅਪੀਲ ਕਰਨੀ ਜਾਂ ਬੋਰਡ ਲਾਣੇ, ਕਿਉਂਕਿ ਹਰ ਟਾਈਮ ਜੀ ਤੁਸੀਂ ਗੰਦਗੀ ਇੱਕ ਆਪਾਂ ਨੇ ਡਸਟਬਿਨ ਰੱਖੇ ਵੇ ਜੀ, ਇਹ ਉਹਨਾਂ 'ਚ ਵੀ ਨਹੀਂ ਪਾਉਂਦੇ, ਜਾਂਦੇ ਜਾਂਦੇ ਗਲੀ ਦੇ ਵਿੱਚ ਸੁੱਟ ਜਾਂਦੇ ਆ ਜੀ। ਤਾਂ ਕਰਕੇ ਇਹਨਾਂ ਦਾ ਅਸੀਂ ਸਮਝਾਏ ਜੀ ਪਹਿਲਾਂ ਬਹੁਤ ਜੀ, ਕਈ ਵਾਰੀ ਉਹ ਜਿੰਨੇ ਨੂੰ ਸਮਝਾਉਂਦੇ ਆ ਉਹ ਛੱਡ ਕੇ ਲੰਘ ਜਾਂਦੇ, ਦੂਜੇ ਆ ਜਾਂਦੇ ਆ। ਤਾਂ ਕਰਕੇ ਹੁਣ ਇਹ ਬੋਰਡ ਲੱਗੂਗੇ ਜੀ, ਹਿੰਦੀ 'ਚ ਵੀ ਲਾਉਂਗੇ ਜੀ ਅਸੀਂ, ਇਹ ਪੰਜਾਬੀ 'ਚ ਹੈ ਜੀ, ਇੱਕ ਹਿੰਦੀ 'ਚ ਵੀ ਹਿੰਦੀ 'ਚ ਵੀ ਲੱਗੂਗਾ।
ਮੈਂ ਇਹੀ ਸਵਾਲ ਸੀਗਾ ਕਿ ਪੰਜਾਬੀ ਤਾਂ ਕਈ ਨਹੀਂ ਪੜ੍ਹ ਸਕਦੇ, ਤੁਸੀਂ ਪੰਜਾਬੀ ਚਲਾਏ ਦੇ, ਹਿੰਦੀ ਜਿਹੜੇ ਪੜ੍ਹ ਸਕਦੇ ਨੇ ਉਹਨਾਂ ਨੂੰ ਕਿਵੇਂ ਪਤਾ ਲੱਗੇਗਾ?
ਉਹਨਾਂ ਉਹਨਾਂ ਨੂੰ ਹਿੰਦੀ 'ਚ ਵੀ ਬੋਰਡ ਸੀ ਬਣ ਰਹੇ ਸਾਡੇ, ਉਹ ਵੀ ਆ ਜਾਣਗੇ ਜੀ, ਹਿੰਦੀ 'ਚ ਵੀ ਬੋਰਡ ਲੱਗਣਗੇ। ਇਹ ਮਕਾਨ ਮਾਲਕਾਂ ਵਾਸਤੇ ਵੀ ਹੈ ਤੇ ਜਿਹੜੇ ਰੈਂਟ ਤੇ ਰਹਿ ਰਹੇ ਉਹਨਾਂ ਵਾਸਤੇ ਵੀ ਹੈ।
ਅੱਛਾ, ਇਹ ਵੀ ਲਿਖਿਆ ਹੋਇਆ ਕਿ ਇੱਕ ਕਮਰੇ 'ਚ ਦੋ ਲੋਕ ਤੋਂ ਵੱਧ ਨਹੀਂ ਰਹਿ ਸਕਦੇ, ਉਹਨਾਂ ਦੀ ਵੈਰੀਫਿਕੇਸ਼ਨ ਜ਼ਰੂਰੀ ਹੈ।
ਹਾਂਜੀ ਹਾਂ, ਕਿਉਂਕਿ ਨਾ ਜੀ ਤੁਸੀਂ ਦੇਖਿਆ ਹੋਊਗਾ ਜੀ, ਇੱਕ ਕਮਰੇ ਦੇ ਵਿੱਚ ਪੰਜ ਪੰਜ ਸੱਤ ਸੱਤ ਦਸ ਦਸ ਬੰਦੇ ਇਹ ਰਹਿੰਦੇ ਆ ਜੀ, ਜਿਹਦੇ ਨਾਲ ਬਹੁਤ ਜ਼ਿਆਦਾ ਵਾਰਦਾਤਾਂ ਹੋ ਜਾਂਦੀਆਂ, ਉਹ ਐਂ ਕਰ ਲੁਕ ਜਾਂਦੇ ਉਰੇ, ਪਤਾ ਨਹੀਂ ਲੱਗਦਾ। ਇਸ ਕਰਕੇ ਜੀ ਕਿ ਬੱਚੇ ਦੋ ਬੰਦੇ ਜਾਂ ਤਿੰਨ ਬੰਦੇ ਜਿਹੋ ਜਿਹਾ ਕਮਰਾ ਉਹੋ ਜਿਹੇ ਮੁਤਾਬਕ ਰੱਖੋ ਤੇ ਉਹਨਾਂ ਦੀ ਵੈਰੀਫਿਕੇਸ਼ਨ ਕਰਾਓ।
ਐ ਨਹੀਂ ਹੈਗਾ ਵੀ ਤੁਸੀਂ ਇੱਕ ਬੰਦੇ ਦੀ ਵੈਰੀਫਿਕੇਸ਼ਨ ਕਰਾ ਲਈ, ਬਾਕੀ ਰਹਿ ਦਸ ਰਹੇ ਆ। ਜਿੰਨੇ ਬੰਦੇ ਰਹਿ ਰਹੇ ਆ, ਉਹਨਾਂ ਬੰਦਿਆਂ ਦੀ ਵੈਰੀਫਿਕੇਸ਼ਨ ਸਾਰਿਆਂ ਦੀ ਜ਼ਰੂਰੀ ਹੈ।
ਤੁਸੀਂ ਕਹਿ ਰਹੇ ਸੀ? ਹਾਂਜੀ,
ਸਾਰੇ ਬੰਦੇ ਇਸ ਤਰ੍ਹਾਂ ਮੈਂ ਸਿੰਘ ਦੱਸਿਆ ਵੀ ਇੱਕ ਦਾ ਦੋ ਬੰਦੇ, ਉਹ ਬੰਦੇ ਇੱਕ ਹੀ ਪਰਿਵਾਰ ਦੇ ਹੋਣੇ ਚਾਹੀਦੇ, ਨਾ ਕਿ ਚਾਚੇ ਤਾਏ ਫੁੱਫੇ ਸਾਰੇ ਇਕੱਠੇ ਕਰ ਲੈਂਦੇ। ਇਸ ਕਰਕੇ ਇਹ ਪ੍ਰੋਬਲਮ ਹੈ। ਠੀਕ ਹੈ ਜੀ। ਅਸੀਂ ਕਹਿੰਦੇ ਵੀ ਇੱਕੋ ਪਰਿਵਾਰ ਦੇ ਮੀਆਂ ਬੀਬੀ ਬੱਚੇ ਉਹ ਹੋਣੇ ਚਾਹੀਦੇ, ਬਾਕੀ ਜਿਹੜੇ ਥਰਡ ਪਰਸਨ ਬੰਦੇ ਚਾਚੂ ਤਾਊ ਮਾਮੇ ਉੱਥੇ ਨਹੀਂ ਹੋਣੇ ਚਾਹੀਦੇ।
ਬਿਲਕੁਲ ਬਿਲਕੁਲ ਜੀ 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 ਹੂੰ ਬਿਲਕੁਲ। ਇਸੇ ਤਰੀਕੇ ਨਾਲ ਇਹ ਕਹਿ ਲਈਏ ਕਿ ਡਿਸਪਲਿਨ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਪਿੰਡ ਦੇ ਅੰਦਰ, ਤਾਂ ਕਿ ਪਤਾ ਲੱਗ ਸਕੇ ਕਿ ਜਿਹੜੇ ਪ੍ਰਵਾਸੀ ਨੇ ਉਹਨਾਂ ਦੀ ਵੈਰੀਫਿਕੇਸ਼ਨ ਪੂਰੀ ਹੋਏ, ਕਿਸੇ ਤਰੀਕੇ ਦੀ ਕੋਈ ਕ੍ਰਿਮੀਨਲ ਐਕਟੀਵਿਟੀ ਜਿਹੜੀ ਹੈ ਉਹ ਨਾ ਹੋਏ, ਜਿਹਦੇ ਕਰਕੇ ਇਹ ਸਾਰਾ ਕੁਝ ਹੈ। ਗੁਟਕਾ ਬੀੜੀ ਜਿਹੜਾ ਪਿੰਡ 'ਚ ਨਹੀਂ ਜਿਹੜਾ ਹੈਗਾ ਉਹ ਕੋਈ ਪੀਵੇਗਾ, ਜਾਂ ਫਿਰ ਕਹਿ ਲਈਏ ਕਿ ਕਿਉਂਕਿ ਆਸ-ਪਾਸ ਬੜੇ ਧਾਰਮਿਕ ਜਿਹੜੇ ਉਹ ਇਲਾਕੇ ਵੀ ਨੇ, ਉੱਥੇ ਕਿਉਂਕਿ ਬੇਅਦਬੀ ਹੁੰਦੀ ਹੈ। ਤੇ ਦੂਜੀ ਗੱਲ ਜਿਹੜੀ ਸਭ ਤੋਂ ਵੱਡੀ ਹੈ ਕਿ ਜੇਕਰ ਕੋਈ ਵੀ ਪ੍ਰਵਾਸੀ ਕਿਸੇ ਦਾ ਕੋਈ ਗੈਰ ਕਾਨੂੰਨੀ ਪਿੰਡ ਦਾ ਜਿਹੜਾ ਨੁਕਸਾਨ ਕਰਦਾ ਤਾਂ ਉਹਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਮਕਾਨ ਮਾਲਕ ਦੀ ਹੋਏਗੀ। ਇਸ ਤੋਂ ਇਲਾਵਾ ਬੱਚਾ ਜੰਮਣ ਤੇ, ਵਿਆਹ ਤੇ ਖੁਸਰਿਆਂ ਨੂੰ ਜਿਹੜਾ ਹੈਗਾ, ਕਿੰਨਰਾਂ ਨੂੰ, ਕਿੰਨਰ ਸਮਾਜ ਦੇ ਲੋਕਾਂ ਨੂੰ ਇੱਕੀ ਸੌ ਰੁਪਏ ਜਿਹੜਾ ਉਹ ਵਧਾਈ ਦਿੱਤੀ ਜਾਵੇਗੀ, ਉਸ ਤੋਂ ਵੱਧ ਨਹੀਂ। ਕਿਉਂਕਿ ਕਈ ਵਾਰੀ ਇਹ ਦੇਖਿਆ ਜਾਂਦਾ ਹੈ, ਚਾਹੇ ਪ੍ਰਵਾਸੀ ਦਾ ਬੱਚਾ ਹੋਏ, ਚਾਹੇ ਜਿਹੜੇ ਪੰਜਾਬੀ ਇੱਥੇ ਮੂਲ ਰੂਪ 'ਚ ਰਹਿ ਰਹੇ ਨੇ ਉਹਨਾਂ ਦਾ ਬੱਚਾ ਹੋਏ, ਹਮੇਸ਼ਾ ਕਈ ਵਾਰੀ ਫੋਰਸ ਕੀਤਾ ਜਾਂਦਾ ਹੈ ਕਿ ਜਿਹੜਾ ਜਿਹੜਾ ਛੱਤੀ ਹਜ਼ਾਰ ਰੁਪਏ ਦਿਓ ਜਾਂ ਇੱਕੀ ਹਜ਼ਾਰ ਰੁਪਏ ਦਿਓ, ਤਾਂ ਉਹਦੇ ਵਿੱਚ ਸਾਫ਼ ਤੌਰ ਤੇ ਪੂਰੇ ਪਿੰਡ ਨੇ ਲਿਖਿਆ ਹੋਇਆ ਕਿ ਇੱਕੀ ਸੌ ਰੁਪਏ ਤੋਂ ਵੱਧ ਜਿਹੜਾ ਹੈਗਾ ਉਹ ਨਹੀਂ ਦਿੱਤਾ ਜਾਊਗਾ। ਤੇ ਕਹਿ ਲਈਏ ਇੱਕ ਉਪਰਾਲਾ ਜਿਹੜਾ ਹੈਗਾ ਪਿੰਡ ਵੱਲੋਂ ਕੀਤਾ ਗਿਆ ਤਾਂ ਕਿ ਪਿੰਡ 'ਚ ਸ਼ਾਂਤੀ ਵੀ ਬਣੀ ਰਹੇ, ਕੋਈ ਕ੍ਰਿਮੀਨਲ ਐਕਟੀਵਿਟੀ ਨਾ ਹੋਏ ਤੇ ਨਾਲ ਦੇ ਨਾਲ ਪਿੰਡ 'ਚ ਜਿਹੜਾ ਹੈਗਾ ਉਹ ਅਮਨ ਅਮਾਨ ਜਿਹੜਾ ਹੈ ਉਹ ਬਣਿਆ ਰਹੇ। ਵੀਡੀਓ ਜਰਨਲਿਸਟ ਰੁਪਿੰਦਰ ਜੱਗੀ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਮੋਹਾਲੀ, ਖਰੜ।